ਖਾਣਾ ਵਾ, ਜਦੋਂ ਤੱਕ ਤੁਹਾਡੀ ਬਾਡੀ ਤੋਂ ਪਰਾਂ ਹੁੰਦਾ, ਮਹਿਕ ਆਉਂਦੀ ਆ। ਕਦੀ ਦੇਸੀ ਘਿਓ ਦਾ ਤੜਕਾ ਲੱਗ ਰਿਹਾ ਹੋਵੇ ਤੇ ਬੰਦਾ ਘਰ ਐਂਟਰ ਕਰ ਰਿਹਾ ਹੋਵੇ ਨਾ, ਕਹਿੰਦਾ, "ਕਿਆ ਬਾਤ ਆ, ਦਾਲ ਬਣ ਰਹੀ ਆ।" ਤੇ ਸਤਿਗੁਰ ਨੇ ਪਤਾ ਬਾਣੀ ਦਾ ਕੀ ਲਿਖਿਆ? ਵੀ ਇਹ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘ੍ਰਿਤ, ਤਾਂ ਹੋਆ ਪਾਕ ਪਵਿੱਤ, ਪਾਕ ਪਵਿੱਤਰ ਭੋਜਨ ਬਣ ਗਿਆ। ਪਰ ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤਿੱਤ। ਜਦੋਂ ਤੱਕ ਬੰਦੇ ਦੇ ਤਨ ਤੋਂ ਪਰਾਂ ਸੀ ਨਾ ਭੋਜਨ, ਮਹਿਕਾਂ ਆਉਂਦੀਆਂ ਸੀ। ਬਸ ਦੰਦਾਂ ਨਾਲ ਚਿੱਥ ਕੇ ਅੰਦਰ ਲੰਘਾਉਣ ਦੀ ਦੇਰ ਸੀ, ਇਹਦੇ ਗੰਦੇ ਸਰੀਰ ਨੇ ਉਹਨੂੰ ਵੀ ਬਦਬੂ ਦੀ ਢੇਰੀ ਵਿੱਚ ਲਿਆ ਕੇ ਤਬਦੀਲ ਕਰ ਦਿੱਤਾ। ਗੰਦਗੀ ਦੀ ਪੋਟਲੀ ਬੰਦਾ ਏਦਾਂ ਹੱਥ ਮਾਰਦਾ, ਮੈਂ ਆਹ ਕਰ ਦੂੰ। ਮਹਾਰਾਜ ਕਹਿੰਦੇ, ਹੈ ਕੀ ਤੇਰੇ ਕੋਲ? ਇਹ ਤੇ ਧੰਨਵਾਦ ਕਰ ਜਿਹਨੇ ਪੈਕਿੰਗ ਕਮਾਲ ਦੀ ਕੀਤੀ। ਕਰਪੂਰ ਪੁਹਪ ਸੁਗੰਧਾ, ਪਰਸ ਮਨੁਖੇ ਦੇਹ ਮਲੀਨੰ, ਮਜਾ ਰੁਦਰ ਦੁਰਗੰਧਾ, ਨਾਨਕ ਅਤਿ ਗਰਭੇਣ ਅਗਿਆਨ। ਅੱਤ ਦਾ ਅਗਿਆਨੀ ਬੰਦਾ ਇਸ ਗੰਦ ਦੀ ਪੋਟਲੀ ਉੱਤੇ ਏਦਾਂ ਹੱਥ ਮਾਰ ਕੇ ਮਾਣ ਕਰਦਾ ਹੈ। ਧੰਨਵਾਦ ਕਰੋ ਉਸ ਮਾਲਕ ਦਾ, ਸੱਚਿਆ ਪਾਤਸ਼ਾਹ, ਮੈਨੂੰ ਬਚਾਓ ਇਹਨਾਂ ਪੰਜਾਂ ਵਿਕਾਰਾਂ ਤੋਂ, ਮੈਂ ਸੱਚੇ ਸੁੱਚੇ ਰਾਹ ਦਾ ਪਾਂਧੀ ਬਣ ਸਕਾਂ। ਕਿਰਿਆਚਾਰ ਕਰੈ ਖਟ ਕਰਮਾ, ਮਹਾਰਾਜ ਕਹਿੰਦੇ ਨੇ, ਕਿਰਿਆਚਾਰ ਕਰੈ। ਆਓ ਹੁਣ ਸ਼ਬਦ ਦੇ ਕੱਲੇ ਕੱਲੇ ਬੰਦ ਨੂੰ ਸੰਖੇਪ ਸ਼ਬਦਾਂ ਵਿੱਚ ਵਿਚਾਰਨ ਦਾ ਯਤਨ ਕਰੀਏ। ਮਹਾਰਾਜ ਕਹਿੰਦੇ, ਕਿਰਿਆਚਾਰ ਕਰੈ ਖਟ ਕਰਮਾ। ਖਟ ਕਹਿੰਦੇ ਛੇ ਕਿਸਮ ਦੇ ਕਰਮ। ਕਿਹੜੇ ਕਿਹੜੇ? ਜੱਗ ਕਰਨਾ ਤੇ ਜੱਗ ਕਰਾਉਣਾ, ਵਿਦਿਆ ਪੜ੍ਹਨੀ ਤੇ ਵਿਦਿਆ ਪੜ੍ਹਾਉਣੀ, ਇਹ ਕਰਮ ਸਨ। ਪਾਠ ਕਰਨਾ ਤੇ ਪਾਠ ਕਰਾਉਣਾ। ਵਿਪਰ ਬੜਾ ਤੇਜ਼ ਸੀ, ਉਹਨੇ ਛੇ ਦੇ ਛੇ ਕਰਮਾਂ ਦਾ ਅਧਿਕਾਰ ਆਪਣੇ ਕੋਲ ਰੱਖਿਆ। ਕਹਿੰਦਾ, ਜੱਗ ਕਰਾਉਣਾ ਕਿਹਨੇ, ਮੈਂ ਦੱਸਾਂਗਾ, ਤੇ ਜੱਗ ਕਰਨਾ ਕਿਹਨੇ, ਇਹ ਵੀ ਮੈਂ ਦੱਸਾਂਗਾ। ਪਾਠ ਪੜ੍ਹਨਾ ਕਿਹਨੇ ਤੇ ਪਾਠ ਪੜ੍ਹਾਉਣਾ ਕਿਹਨੇ, ਵੀ ਮੈਂ ਦੱਸਾਂਗਾ। ਉਹਨੇ ਨਿਸ਼ਚਿਤ ਕਰਤੇ, ਕਿਰਿਆਚਾਰ ਕਰੈ ਖਟ ਕਰਮਾ, ਇਤ ਰਾਤੇ ਸੰਸਾਰੀ। ਸੰਸਾਰੀ ਲੋਕ ਇਹਨਾਂ ਕੰਮਾਂ 'ਚ ਹੀ ਰਤੇ ਰਹਿ ਗਏ। ਅੰਤਰ ਮੈਲ ਨ ਉਤਰੈ ਹਉਮੈ, ਮੈਲ ਅੰਦਰ ਮਨ ਨੂੰ ਲੱਗੀ ਹੋਈ ਸੀ। ਕਿਹੜੀ? ਹਉਮੈ ਦੀ। ਅੰਤਰ ਮੈਲ ਨ ਉਤਰੈ ਹਉਮੈ, ਬਿਨ ਗੁਰ ਬਾਜੀ ਹਾਰੀ। ਬਿਨਾਂ ਗੁਰੂ ਤੋਂ ਬੰਦਾ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਕੇ ਗਿਆ, ਕਿਉਂਕਿ ਮੈਲ ਨੇ ਬੰਦੇ ਦੀ ਜ਼ਿੰਦਗੀ ਤਬਾਹ ਕਰਤੀ। ਅੰਤਰ ਮੈਲ ਨਾ ਉਤਰੇ ਹਉਮੈ। ਸਾਸਤ ਬੇਦ ਸਿਮਰਤ ਸਭ ਸੋਧੇ, ਸਾਰੇ ਧਾਰਮਿਕ ਗ੍ਰੰਥ ਪੜ੍ਹ ਕੇ ਵੇਖ ਲਏ। ਸਭ ਏਕਾ ਬਾਤ ਪੁਕਾਰੀ, ਸਾਰੇ ਇੱਕੋ ਜਿਹੀ ਮਿਲਵੀਂ ਗੱਲ ਕਰਦੇ ਸੀ। ਵੇਦ ਕੀ ਪੁੱਤਰੀ ਸਿਮਰਤੀ ਭਾਈ, ਵੇਦਾਂ ਵਿੱਚੋਂ ਸਿਮਰਤੀ ਨਿਕਲੀ। ਵੇਦ ਕੀ ਪੁੱਤਰੀ ਸਿਮਰਤੀ ਭਾਈ, ਸਾਂਕਲ ਜੇਵਰੀ ਲੈ ਆਵੀ। ਉਹ ਸੰਸਾਰ ਵਾਸਤੇ ਸੰਗਲ ਤੇ ਜੰਜੀਰਾਂ ਲੈ ਕੇ ਆਈ। ਕਰਮ ਕਾਂਡ, ਵਰਨ ਆਸ਼ਰਮ, ਉਹਨੇ ਲੋਕਾਂ ਨੂੰ ਵੰਡ ਦਿੱਤਾ। ਇਹ ਉੱਚਾ, ਇਹ ਵੱਡਾ, ਇਹ ਛੋਟਾ ਹੈ। ਇਹ ਤੇ ਗੁਰੂ ਦਾ ਉਪਦੇਸ਼ ਹੈ ਜਿਹੜਾ ਸਾਰਿਆਂ ਲਈ ਸਾਂਝਾ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ।
ਇਹ ਚਾਰਿਆਂ ਵਰਨਾਂ ਲਈ ਸਾਂਝਾ ਉਪਦੇਸ਼ ਹੈ ਪਿਆਰੇ। ਜਿਵੇਂ ਸੂਰਜ ਸਭ ਨੂੰ ਰੌਸ਼ਨੀ ਦਿੰਦਾ ਹੈ, ਆਕਾਸ਼ ਚੋਂ ਡਿੱਗਾ ਹੋਇਆ ਪਾਣੀ ਹਰ ਦੇ ਖੇਤ ਵਿੱਚ ਪੈਂਦਾ ਹੈ, ਇਦਾਂ ਗੁਰੂ ਦੀ ਰੌਸ਼ਨੀ ਹਰ ਘਰ ਵਾਸਤੇ ਹੈ। ਸਾਸਤ ਬੇਦ ਸਿਮਰਤ ਸਭ ਸੋਧੇ, ਸਭ ਏਕਾ ਬਾਤ ਪੁਕਾਰੀ। ਬਿਨ ਗੁਰ ਮੁਕਤ ਨਾ ਕੋਊ ਪਾਵੈ, ਬਿਨਾਂ ਗੁਰੂ ਤੋਂ ਮੁਕਤੀ ਕਿਸੇ ਨੂੰ ਨਹੀਂ ਮਿਲਣੀ। ਬਿਨ ਗੁਰ ਮੁਕਤ ਨਾ ਕੋਊ ਪਾਵੈ, ਮਨ ਵੇਖੋ ਕਰ ਵਿਚਾਰੀ। ਇੱਕ ਵਾਰ ਗੱਜ ਕੇ ਕਹੋ, ਧੰਨ ਸ੍ਰੀ ਗੁਰੂ।
ਗ੍ਰੰਥ ਸਾਹਿਬ ਜੀ ਮਹਾਰਾਜ।
ਮਾਨ ਮੋਹ ਦੋਨੋਂ ਕੋ ਪਰਹਰ, ਦੋ ਚੀਜ਼ਾਂ ਦਾ ਮਾਨ ਕਰਕੇ ਤਿਆਗੀ ਹੋ ਜਾ। ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਤੂੰ ਇੱਥੇ ਮੁਕਤ ਹੋ ਸਕਦਾ। ਮਾਨ ਨੂੰ ਹੰਕਾਰ ਛੱਡ ਦੇ ਤੇ ਮੋਹ ਇਹ ਛੱਡ ਦੇ। ਮੋਹ ਸਮਝ, ਮੋਹ ਤੇ ਪਿਆਰ 'ਚ ਫਰਕ ਹੁੰਦਾ ਜੀ। ਜਦੋਂ ਬੰਦਾ ਆਪਣੇ ਸਟਾਫ ਦੇ ਬੱਚਿਆਂ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਭਰਾਵਾਂ ਦੇ ਬੱਚਿਆਂ ਨਾਲ ਵੀ ਇੱਕੋ ਜਿਹਾ ਪਿਆਰ ਕਰੇ, ਇਹ ਪਿਆਰ ਆ। ਤੇ ਜਦੋਂ ਬੰਦਾ ਕਹੇ ਇਹਦੇ ਨਾਲ ਠੱਗੀ ਮਾਰ ਕੇ ਆਪਣੇ ਬੱਚੇ ਦੇ ਮੂੰਹ 'ਚ ਪਾਵਾਂ, ਇਹਨੂੰ ਮੋਹ ਕਹਿੰਦੇ ਆ। ਮੋਹ ਔਗਣ ਵਾ ਤੇ ਪਿਆਰ ਗੁਣ ਵਾ। ਮੋਹ ਚਿੱਕੜ ਵਾ ਤੇ ਚਿੱਕੜ ਵਿੱਚ ਤੁਰਨਾ ਬਹੁਤ। ਪੰਕਜ ਮੋਹ, ਰੋਜ਼ ਪੜ੍ਹਦੇ ਜਦ ਸੋਧਰ ਚ, ਪੰਕਜ ਮੋਹ ਪਗ ਨਹੀਂ ਹਮ ਦੇਖਾ। ਅੱਜ ਲੋਕ ਤਿਲਕ ਕਿਉਂ ਰਹੇ ਆ? ਕਿਉਂਕਿ ਮੋਹ ਦਾ ਚਿੱਕੜ ਇਨਸਾਨ ਨੂੰ ਤੁਰਨ ਨਹੀਂ ਦਿੰਦਾ, ਤੁਰਨ ਨਹੀਂ ਦਿੰਦਾ। ਪਿਆਰ ਲੈਣਾ ਤੇ ਪਿਆਰ ਦੀ ਮਿਸਾਲ ਵੇਖਣੀ ਤੇ ਚਮਕੌਰ ਸਾਹਿਬ ਦੀ ਗੜ੍ਹੀ ਸੁਰਤ ਲੈ ਕੇ ਜਾਓ। ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਕਲਗੀਧਰ ਪਾਤਸ਼ਾਹ ਲੰਘ ਗਏ। ਜੇ ਮੋਹ ਹੁੰਦਾ ਨਾ ਤੇ ਆਪਣੇ ਸਾਹਿਬਜ਼ਾਦਿਆਂ ਚੋਂ ਇੱਕ ਸਾਹਿਬਜ਼ਾਦਾ ਨਾਲ ਲਿਜਾ ਸਕਦੇ ਸੀ, ਪਰ ਪਾਤਸ਼ਾਹ ਨੇ ਸਾਹਿਬਜ਼ਾਦੇ ਕੁਰਬਾਨ ਕਰਕੇ ਵਿਖਾਤੇ। ਮੋਹ ਨੂੰ ਸਾੜ ਕੇ ਤੇ ਪਿਆਰ ਦੀ ਮਿਸਾਲ ਦੁਨੀਆ ਤੇ ਕਾਇਮ ਕਰਕੇ ਰੱਖ ਦਿੱਤੀ। ਇਸ ਕਰਕੇ ਬਿਨ ਗੁਰ ਮੁਕਤ ਨਾ ਕੋਊ ਪਾਵੈ, ਮਨ ਵੇਖੋ ਕਰ ਵਿਚਾਰੀ। 68 ਤੀਰਥ ਕਰਿ ਇਸ਼ਨਾਨਾ, 68 ਤੀਰਥਾਂ ਦੇ ਇਸ਼ਨਾਨ ਕਰਕੇ ਵੇਖ ਲਏ। ਭ੍ਰਮ ਆਏ ਧਰ ਸਾਰੀ, ਸਾਰੀ ਧਰਤੀ ਦਾ ਭਰਮਣ ਕਰਕੇ ਵੇਖ ਲਿਆ। ਅਨਿਕ ਸੋਚ, ਇੱਥੇ ਸੱਸੇ ਉੱਤੇ ਹੋੜਾ ਤੇ ਚੱਚਾ। ਸੋਚ ਦਾ ਅਰਥ ਕੀ ਆ? ਜਿਹੜਾ ਆਪਾਂ ਜਪੁਜੀ ਸਾਹਿਬ ਪੜ੍ਹਦੇ, ਸੋਚੈ ਸੋਚ ਨਾ, ਇੱਥੇ ਸੋਚ ਦਾ ਅਰਥ ਕੀ ਹੈ? ਸੌਚ, ਭਾਵ ਪਵਿੱਤਰ, ਭਾਵ ਜੇ ਮੈਂ ਲੱਖਾਂ ਵਾਰ ਵੀ ਤਨ ਨੂੰ ਪਾਣੀ ਨਾਲ ਬਾਹਰੋਂ ਧੋ ਲਵਾਂ, ਬਾਹਰੋਂ ਤਨ ਨੂੰ ਪਾਣੀ ਨਾਲ ਧੋਣ ਨਾਲ ਮੇਰਾ ਮਨ ਸਾਫ਼। ਸੋਚੈ ਸੋਚ ਨਾ ਹੋਵਈ, ਜੇ ਸੋਚੀਂ ਲੱਖਾਂ ਵਾਰ ਵੀ ਮੈਂ ਜੇ ਤਨ ਪਾਣੀ ਨਾਲ ਧੋ ਲਵਾਂ, ਇਹਦੇ ਨਾਲ ਮੇਰਾ ਮਨ ਸਾਫ਼ ਨਹੀਂ ਹੋ ਸਕਦਾ। ਇੱਥੇ ਵੀ ਸ਼ਬਦ ਉਹ ਵਰਤਿਆ, ਅਨਿਕ ਸੋਚ ਕਰੈ ਦਿਨ ਰਾਤੀ। ਅਨੇਕਾਂ ਤਰੀਕਿਆਂ ਨਾਲ ਜੇ ਬੰਦਾ ਇਸ ਮਨ ਨੂੰ ਸੁੱਚੇ ਕਰਨ ਦੇ ਤਰੀਕੇ ਵਰਤੇ। ਬਿਨ ਸਤਿਗੁਰ ਅੰਧਿਆਰੀ, ਬਿਨਾਂ ਸਤਿਗੁਰ ਤੋਂ ਜ਼ਿੰਦਗੀ ਦੇ ਵਿੱਚ ਹਨੇਰਾ ਰਹੇਗਾ। ਤੇ ਅਖੀਰ ਤੇ ਕਹਿੰਦੇ ਨੇ, ਧਾਵਤ ਧਾਵਤ ਸਭ ਜਗ ਧਾਇਓ, ਭਟਕ ਭਟਕ ਕੇ ਸਾਰਾ ਜਗਤ ਵੇਖ ਲਿਆ। ਅਬ ਆਏ ਹਰ ਦੁਆਰੀ, ਹੁਣ ਆ ਗਏ ਹਰੀ ਦੇ ਕੋਲ, ਰੱਬ ਕੋਲ, ਗੁਰੂ ਜੀ ਤੁਹਾਡੇ ਕੋਲ। ਤੇ ਗੁਰੂ ਨੇ ਕੀ ਕੀਤਾ ਫਿਰ? ਦੁਰਮਤ ਮੇਟ ਬੁੱਧ ਪਰਗਾਸੀ, ਦੁਰਮਤ ਨੂੰ ਖਤਮ ਕਰ ਦਿੱਤਾ ਤੇ ਸ਼੍ਰੇਸ਼ਟ ਬੁੱਧ ਨੂੰ ਪੈਦਾ ਕਰ ਦਿੱਤਾ, ਚੰਗੀ ਅਕਲ ਦੇ ਦਿੱਤੀ। ਜਨ ਨਾਨਕ ਗੁਰਮੁਖ ਤਾਰੀ, ਹੇ ਨਾਨਕ ਆਖ, ਗੁਰੂ ਦੀ ਸਿੱਖਿਆ ਰਾਹੀਂ ਉਹ ਮਨੁੱਖ ਬੁਰਿਆਂ ਕੰਮਾਂ ਤੋਂ ਬਚ ਗਏ ਤੇ ਸੱਚਾ ਸੁੱਚਾ ਜੀਵਨ ਜਿਉਣ ਲੱਗ ਪਏ। ਆਓ ਆਪਾਂ ਵੀ ਆਪਣੇ ਗੁਰੂ ਦੇ ਇਸ ਪਾਵਨ ਉਪਦੇਸ਼ ਰਾਹੀਂ ਇਹ ਅਰਦਾਸ ਕਰੀਏ, ਮੇਰੇ ਠਾਕੁਰ ਰਖ ਲੇਵੋ ਕਿਰਪਾ ਧਾਰੀ, ਕੋਟ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ, ਗੁਰ ਪੂਰੇ ਮੇਰੀ ਰਾਖ ਲਈ, ਪੂਰੇ ਗੁਰੂ ਨੇ ਮੇਰੀ ਰੱਖ ਲਈ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਇੱਕ ਵਾਰ ਸਾਰੇ ਬੋਲੋ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ।
ਗੁਰ ਪੂਰੇ ਮੇਰੀ ਰਾਖ ਲਈ।
ਵਾਹ ਵਾਹ।
ਗੁਰ ਪੂਰੇ ਮੇਰੀ ਰਾਖ ਲਈ।
ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ।
ਗੁਰ ਪੂਰੇ ਮੇਰੀ ਰਾਖ ਲਈ।
ਵਾਹ ਵਾਹ।
ਗੁਰ ਪੂਰੇ ਮੇਰੀ ਰਾਖ ਲਈ।
ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ।
ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ।
ਜਨਮ ਜਨਮ ਕੀ ਮੈਲ ਗਈ, ਜਨਮ ਜਨਮ ਕੀ ਮੈਲ ਗਈ।
ਜਨਮ ਜਨਮ ਕੀ ਮੈਲ ਗਈ।
ਵਾਹ ਵਾਹ।
ਜਨਮ ਜਨਮ ਕੀ ਮੈਲ ਗਈ।
ਨਿਵਰੈ ਦੂਤ ਦੁਸ਼ਟ ਬੈਰਾਈ, ਨਿਵਰੈ ਦੂਤ ਦੁਸ਼ਟ ਬੈਰਾਈ।
ਨਿਵਰੈ ਦੂਤ ਦੁਸ਼ਟ ਬੈਰਾਈ, ਨਿਵਰੈ ਦੂਤ ਦੁਸ਼ਟ ਬੈਰਾਈ।
ਗੁਰ ਪੂਰੇ ਕਾ ਜਪਿਆ ਜਾਪ, ਗੁਰ ਪੂਰੇ ਕਾ ਜਪਿਆ ਜਾਪ।
ਗੁਰ ਪੂਰੇ ਕਾ ਜਪਿਆ ਜਾਪ, ਗੁਰ ਪੂਰੇ ਕਾ ਜਪਿਆ ਜਾਪ।
ਕਹਾ ਕਰੇ ਕੋਈ ਵਿਚਾਰਾ, ਕਹਾ ਕਰੇ ਕੋਈ ਵਿਚਾਰਾ।
ਕਹਾ ਕਰੇ ਕੋਈ ਵਿਚਾਰਾ, ਕਹਾ ਕਰੇ ਕੋਈ ਵਿਚਾਰਾ।
ਪ੍ਰਭ ਮੇਰੇ ਕਾ ਬੜ ਪ੍ਰਤਾਪ, ਪ੍ਰਭ ਮੇਰੇ ਕਾ ਬੜ ਪ੍ਰਤਾਪ।
ਪ੍ਰਭ ਮੇਰੇ ਕਾ ਬੜ ਪ੍ਰਤਾਪ, ਪ੍ਰਭ ਮੇਰੇ ਕਾ ਬੜ ਪ੍ਰਤਾਪ।
ਪ੍ਰਭ ਮੇਰੇ ਕਾ ਬੜ ਪ੍ਰਤਾਪ, ਪ੍ਰਭ ਮੇਰੇ ਕਾ ਬੜ ਪ੍ਰਤਾਪ।
ਪ੍ਰਭ ਮੇਰੇ ਕਾ ਬੜ ਪ੍ਰਤਾਪ, ਪ੍ਰਭ ਮੇਰੇ ਕਾ ਬੜ ਪ੍ਰਤਾਪ।
ਸਿਮਰ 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 ਸੁਖ ਪਾਇਆ, ਸਿਮਰ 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 ਸੁਖ ਪਾਇਆ।
ਸਿਮਰ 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 ਸੁਖ ਪਾਇਆ, ਸਿਮਰ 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 ਸੁਖ ਪਾਇਆ।
ਚਰਨ ਕਮਲ ਰਖ ਮਨ ਮਾਹੀ, ਚਰਨ ਕਮਲ ਰਖ ਮਨ ਮਾਹੀ।
ਚਰਨ ਕਮਲ ਰਖ ਮਨ ਮਾਹੀ, ਚਰਨ ਕਮਲ ਰਖ ਮਨ ਮਾਹੀ।
ਤਾ ਕੀ ਸ਼ਰਨ ਪਰਿਓ ਨਾਨਕ ਦਾਸ, ਤਾ ਕੀ ਸ਼ਰਨ ਪਰਿਓ ਨਾਨਕ ਦਾਸ।
ਕੀ ਸ਼ਰਨ ਪਰਿਓ ਨਾਨਕ ਦਾਸ, ਤਾ ਕੀ ਸ਼ਰਨ ਪਰਿਓ ਨਾਨਕ ਦਾਸ।
ਜਾਂ ਤੇ ਊਪਰ ਕੋ ਨਾਹੀ, ਜਾਂ ਤੇ ਊਪਰ ਕੋ ਨਾਹੀ।
ਉਪਰ ਕੋ ਨਾਹੀ, ਜਾ ਤੇ ਉਪਰ ਕੋ ਨਾਹੀ।
ਕੋਟਾਨ ਕੋਟ ਸ਼ੁਕਰਾਨਾ ਹੈ ਜੀ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਨ੍ਹਾਂ